ਨਗਰ ਸੁਧਾਰ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਅੰਮ੍ਰਿਤ ਆਨੰਦ ਪਾਰਕ ਰਣਜੀਤ ਐਵੀਨਿਊ ਤੋਂ ਸੈਣੀ ਚੌਂਕ ਤੱਕ ਸੜਕ ਬਣਾਉਣ ਦੇ ਵਿਕਾਸ ਕਾਰਜ ਦਾ ਉਦਘਾਟਨ ਕੀਤਾ। ਚੇਅਰਮੈਨ ਰਿੰਟੂ ਨੇ ਕਿਹਾ ਕਿ ਸਾਰੇ ਅਧੂਰੇ ਵਿਕਾਸ ਕਾਰਜ ਪੂਰੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਗੁਰੂ ਨਗਰੀ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਲਈ ਸਹੂਲਤ ਲਈ ਵਿਕਾਸ ਕਾਰਜ ਨਿਰੰਤਰ ਕੀਤੇ ਜਾ ਰਹੇ ਹਨ। ਇਸ ਮੌਕੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਕਿਹਾ ਕਿ ਨਗਰ ਨਿਗਮ ਵੱਲੋਂ ਵਿਕਾਸ ਕਾਰਜਾਂ ਵਿੱਚ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਕੌਂਸਲਰ ਕਾਜਲ ਬੌਬੀ, ਰਿਤੇਸ਼ ਸ਼ਰਮਾ, ਵਿਸ਼ਾਖਾ ਸਿੰਘ, ਬਲਵਿੰਦਰ ਸਿੰਘ ਕਾਲਾ, ਅਨੀਕ ਸਿੰਘ, ਇੰਜੀਨੀਅਰ ਜਗਜੀਤ ਸਿੰਘ ਸੱਚੂ ਸਮੇਤ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਵੇਖੋ, ਇਹ ਲਗਾਤਾਰ ਡਿਵੈਲਪਮੈਂਟ ਦੇ ਕੰਮ ਸ਼ੁਰੂ ਨੇ। ਅੱਜ ਇੱਥੇ ਰਣਜੀਤ ਐਵਨਿਊ ਅੰਮ੍ਰਿਤ ਆਨੰਦ ਪਾਰਕ ਤੋਂ ਲੈ ਕੇ ਤੇ ਸੈਣੀ ਚੌਂਕ ਤੱਕ ਦਾ ਜਿਹੜਾ ਟੋਟਾ ਵਿੱਚੋਂ ਰਹਿੰਦਾ ਸੀਗਾ, ਅੱਜ ਉਹਨੂੰ ਬਣਾਉਣ ਦਾ ਕੰਮ ਸ਼ੁਰੂ ਕੀਤਾ। ਇਹਦੇ ਨਾਲ ਜਿੱਥੇ ਰਣਜੀਤ ਐਵਨਿਊ A, B, C, D ਸਾਰੇ ਬਲਾਕਾਂ ਦੀ connectivity, housing board, Sanjay Gandhi colony, Bhullar avenue, ਇਹਨਾਂ ਸਾਰੀਆਂ ਕਲੋਨੀਆਂ ਨੂੰ ਆਪਸ 'ਚ ਜੋੜੇਗੀ, ਉੱਥੇ ਮੇਨ ਰੋਡਸ ਨੂੰ ਵੀ ਆਪਣੇ ਨਾਲ ਜੋੜੇਗੀ। ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਸ਼ਹਿਰ ਨਿਵਾਸੀਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਅਧੂਰੇ ਨੇ, ਇਹ ਅਸੀਂ ਇੱਕ ਬਹੁਤ ਮਤਲਬ ਕਿ ਰਿਕਾਰਡ ਟਾਈਮ ਦੇ ਵਿੱਚ ਸਾਰੇ ਪੂਰੇ ਕਰਾਂਗੇ। ਔਰ ਅੱਜ ਜਿਹੜੀ ਇਹ ਸੜਕ ਸ਼ੁਰੂ ਕੀਤੀ ਹੈ, ਸਿਰਫ ਇਹ ਨਹੀਂ ਕਿ ਇੱਥੋਂ ਤੱਕ ਹੀ ਇਹ ਕੰਮ ਸੀਮਤ ਰਹੇਗਾ। ਰਣਜੀਤ ਐਵਨਿਊ ਦੀਆਂ ਜਿੰਨੀਆਂ ਸਾਡੀਆਂ ਰੋਡਸ ਬਾਕੀ ਬਣਨ ਵਾਲੀਆਂ ਨੇ, ਉਹ ਨਾਲ ਹੀ ਹੋਣੀ ਬਣ ਜਾਣਗੇ ਇਸ ਦੇ ਨਾਲ। ਇਸ ਤੋਂ ਇਲਾਵਾ ਸਾਡੇ ਇੱਥੋਂ ਏ ਬਲਾਕ ਤੋਂ ਵੀ ਤੇ ਬੀ ਬਲਾਕ ਤੋਂ ਵੀ ਸਾਡੇ ਰਿਪਰੈਜ਼ੈਂਟੇਟਿਵ ਆਏ ਨੇ, ਇਹਨਾਂ ਦੀ ਵੀ ਉੱਥੇ ਮੰਗ ਆ। ਉੱਥੇ ਵੀ ਜਿਹੜੀਆਂ ਸੜਕਾਂ ਬਣਾਉਣ ਵਾਲੀਆਂ ਨੇ, ਉਹ ਵੀ ਅਸੀਂ ਹਫ਼ਤੇ ਦੇ ਅੰਦਰ ਅੰਦਰ ਉਹ ਵੀ ਸਾਰੀਆਂ ਹੀ ਬਣਾ ਕੇ ਦੇਣ ਜਾ ਰਹੇ ਹਾਂ। ਸੋ ਮੈਂ ਇਹੀ ਕਹਾਂਗਾ ਕਿ ਕਈ ਵਾਰੀ ਕਈ ਕੰਮ ਸਾਡੇ ਨਹੀਂ ਧਿਆਨ 'ਚ ਹੁੰਦੇ। ਜਿੱਥੇ ਵੀ ਕੋਈ ਸ਼ਹਿਰ ਨਿਵਾਸੀਆਂ ਨੂੰ ਕੋਈ ਮੁਸ਼ਕਲ ਪੇਸ਼ ਆ ਰਹੀ ਹੈ ਕਿਤੇ ਕੋਈ ਡਿਵੈਲਪਮੈਂਟ ਦੇ ਕੰਮਾਂ ਦੀ, ਉਹ ਸਾਡੇ ਤੱਕ ਪਹੁੰਚ ਕਰਨ। ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਬਿਲਕੁਲ ਇੱਕ ਸਟਿਪੂਲੇਟਡ ਟਾਈਮ ਦੇ ਵਿੱਚ ਵਿੱਚ ਜਿੰਨੇ ਵੀ ਕੰਮ ਡਿਵੈਲਪਮੈਂਟ ਦੇ, ਉਹਨਾਂ ਨੂੰ ਸ਼ੁਰੂ ਕਰਵਾਈਏ। ਧੰਨਵਾਦ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ